ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਵੱਡੇ ਸਟੋਰ ਜਿਵੇਂ Walmart, Costco ਤੇ ਸੁਪਰ ਸਟੋਰ ਤੁਹਾਨੂੰ ਕਿਵੇਂ ਮਾਰਕੀਟਿੰਗ ਚਲਾਕੀਆਂ ਨਾਲ ਹਰ ਵੀਕ ਬੇਵਕੂਫ ਬਣਾ ਰਹੇ ਨੇ। ਤੁਸੀਂ ਸੋਚਦੇ ਹੋ ਕਿ ਤੁਸੀਂ ਸਮਾਰਟ ਸ਼ਾਪਿੰਗ ਕਰ ਰਹੇ ਹੋ, ਪਰ ਅਸਲ 'ਚ ਤੁਹਾਡੀ ਜੇਬ ਢਿੱਲੀ ਹੋ ਰਹੀ ਏ ਇਹਨਾਂ ਦੀ ਸਟ੍ਰੈਟਜੀ ਦੇ ਨਾਲ। ਜੇ ਤੁਸੀਂ Walmart 'ਚ ਦੁੱਧ ਲੈਣ ਗਏ ਸੀ ਤੇ $200 ਦਾ ਬਿੱਲ ਪੇ ਕਰਕੇ ਆਏ ਹੋ, ਤਾਂ ਅੱਜ ਦੀ ਵੀਡੀਓ ਤੁਹਾਡੀਆਂ ਅੱਖਾਂ ਖੋਲ ਦੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। Store layout and shelf psychology. Number 1, entry the happy trap. Store 'ਚ ਐਂਟਰ ਕਰਦੇ ਸਮੇਂ ਤੁਹਾਨੂੰ ਕਲਰਫੁਲ ਫਲਾਵਰਸ, ਫਰੂਟ ਤੇ ਬੇਕਰੀ ਦੀ ਖੁਸ਼ਬੂ ਮਿਲਦੀ ਹੈ। ਇਹ ਸਭ ਤੁਹਾਡੇ ਮੂਡ ਨੂੰ ਹੈਪੀ ਤੇ ਰਿਲੈਕਸ ਬਣਾਉਂਦੇ ਨੇ। ਜਦੋਂ ਤੁਸੀਂ ਰਿਲੈਕਸ ਹੋ ਜਾਂਦੇ ਹੋ, ਤੁਸੀਂ ਜ਼ਿਆਦਾ ਖਰਚਾ ਕਰ ਲੈਂਦੇ ਹੋ ਬਿਨਾਂ ਸਟ੍ਰੈਸ ਦੇ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਨੰਬਰ 2, ਜ਼ਰੂਰੀ ਚੀਜ਼ਾਂ ਹਮੇਸ਼ਾ ਪਿੱਛੇ ਰੱਖੀਆਂ ਜਾਂਦੀਆਂ ਨੇ। ਮਿਲਕ, ਐਗ, ਬ੍ਰੈਡ, ਇਦਾਂ ਦੀਆਂ ਜਿਹੜੀਆਂ ਜ਼ਰੂਰੀ ਆਈਟਮਾਂ ਨੇ, ਇਹ ਕਦੇ ਵੀ ਤੁਹਾਨੂੰ ਫਰੰਟ 'ਚ ਨਹੀਂ ਮਿਲਣਗੀਆਂ। ਤੁਹਾਨੂੰ ਉਹਨਾਂ ਤੱਕ ਪਹੁੰਚਣ ਲਈ ਪੂਰਾ ਸਟੋਰ ਘੁੰਮ ਕੇ ਜਾਣਾ ਪੈਂਦਾ ਹੈ। ਰਸਤੇ ਵਿੱਚ ਹੋਰ ਚੀਜ਼ਾਂ ਨਜ਼ਰ ਆਉਂਦੀਆਂ ਨੇ ਤੇ ਤੁਸੀਂ ਨਾ ਚਾਹੁੰਦੇ ਹੋਏ ਵੀ ਆਪਣੀ ਟਰਾਲੀ ਵਿੱਚ ਉਹਨਾਂ ਚੀਜ਼ਾਂ ਨੂੰ ਰੱਖ ਲੈਂਦੇ ਹੋ। Number 3, eye level shelf trap. ਜਿਨ੍ਹਾਂ ਚੀਜ਼ਾਂ 'ਚ ਸਟੋਰ ਨੂੰ ਜ਼ਿਆਦਾ ਪ੍ਰੋਫਿਟ ਹੁੰਦਾ ਹੈ, ਉਹ ਤੁਹਾਡੀ ਆਈ ਲੈਵਲ ਤੇ ਰੱਖੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਵੇਖਦੇ ਹੋ। ਤੇ ਮਹਿੰਗੀ ਚੀਜ਼ ਉੱਪਰ ਹੁੰਦੀ ਹੈ ਹਮੇਸ਼ਾ ਤੇ ਬਾਕੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਤੁਸੀਂ ਉਹ ਚੀਜ਼ਾਂ ਖਰੀਦ ਲੈਂਦੇ ਹੋ ਤੇ ਆਪਣੀ ਟਰੋਲੀ 'ਚ ਰੱਖ ਲੈਂਦੇ ਹੋ। ਨੰਬਰ 4, ਬੱਚਿਆਂ ਲਈ low shelf candy trap. Candy, chips, chocolate, ਇਹ ਸਭ ਕੁਝ ਲੋ ਸ਼ੈਲਫ ਤੇ ਰੱਖੀਆਂ ਜਾਂਦੀਆਂ ਨੇ, ਜਿੱਥੇ ਬੱਚਿਆਂ ਦੀ ਨਜ਼ਰ ਸੌਖੀ ਚਲੀ ਜਾਂਦੀ ਹੈ। ਬੱਚੇ ਰੋ ਰੋ ਕੇ ਪੇਰੈਂਟਸ ਦਾ ਬੁਰਾ ਹਾਲ ਕਰ ਦਿੰਦੇ ਨੇ ਤੇ ਪੇਰੈਂਟਸ ਇਮੋਸ਼ਨਲ ਹੋ ਕੇ ਉਹ ਚੀਜ਼ਾਂ ਲੈ ਲੈਂਦੇ ਨੇ ਜਿਨ੍ਹਾਂ ਦਾ ਉਹਨਾਂ ਕੋਲ ਪਲਾਨ ਵੀ ਨਹੀਂ ਸੀ ਹੈਗਾ। ਨੰਬਰ 5, ਚੈੱਕਆਊਟ ਸ਼ੈਲਫ ਦਾ ਅਟੈਕ। ਜਦੋਂ ਸਾਰਾ ਸਮਾਨ ਖਰੀਦ ਕੇ ਤੁਸੀਂ ਚੈੱਕਆਊਟ ਲਾਈਨ 'ਚ ਜਾ ਕੇ ਖੜ੍ਹਦੇ ਹੋ, ਤੁਹਾਨੂੰ ਉੱਥੇ ਛੋਟੀਆਂ-ਮੋਟੀਆਂ ਚੀਜ਼ਾਂ ਦਿਖਦੀਆਂ ਰਹਿੰਦੀਆਂ ਨੇ, ਕੈਂਡੀ, ਗਮ, ਗਿਫਟ ਕਾਰਡ। ਇਹ ਚੀਜ਼ਾਂ ਇੰਪਲਸਿਵ ਬਾਇੰਗ ਦਾ ਹਿੱਸਾ ਹੁੰਦੀਆਂ ਨੇ। ਤੁਸੀਂ ਸੋਚਦੇ ਹੋ ਕਿ ਛੋਟੀ ਜਿਹੀ ਚੀਜ਼ ਹੈ, ਪਰ ਉਹ ਤੁਹਾਡੇ ਬਿੱਲ ਦਾ ਹਿੱਸਾ ਬਣ ਜਾਂਦੀਆਂ ਨੇ ਤੇ ਛੋਟਾ-ਛੋਟਾ ਕਰਕੇ ਇਹ ਤੁਹਾਡੀ ਜੇਬ ਉੱਤੇ ਡਾਕਾ ਮਾਰਨ ਦਾ ਕੰਮ ਕਰਦੀਆਂ ਨੇ। Pricing tricks and false discount. Number 6, 19.99 versus $20। ਤੁਹਾਨੂੰ ਲੱਗਦਾ ਹੈ ਕਿ ਤੁਸੀਂ $20 ਦੀ ਨਹੀਂ, ਤੁਸੀਂ $19 ਸ਼ਾਪਿੰਗ ਕਰ ਰਹੇ ਹੋ, ਪਰ ਅਸਲ 'ਚ ਸਿਰਫ 1 ਸੈਂਟ ਦਾ ਡਿਫਰੈਂਸ ਹੈ। ਇਹ ਸਾਈਕੋਲੋਜੀਕਲ ਟ੍ਰਿਕ ਹੈ ਜੋ ਦਿਮਾਗ ਨੂੰ ਕਨਫਿਊਜ਼ ਕਰ ਦਿੰਦੀ ਹੈ। Number 7, buy 2 get 1 free. ਇਹ ਡੀਲ ਸੁਣ ਕੇ ਤੁਸੀਂ ਖੁਸ਼ ਹੋ ਜਾਂਦੇ ਹੋ, ਤੁਹਾਨੂੰ ਲੱਗਦਾ ਵੀ ਦੋ ਚੀਜ਼ਾਂ ਖਰੀਦਾਂਗੇ ਤੇ ਇੱਕ ਚੀਜ਼ ਤੁਹਾਨੂੰ ਫ੍ਰੀ ਮਿਲ ਜਾਣੀ ਹੈ, ਪਰ ਅਸਲ ਦੇ ਵਿੱਚ ਜਿਹੜੀਆਂ ਤੁਸੀਂ ਦੋ ਚੀਜ਼ਾਂ ਖਰੀਦੀਆਂ ਸੀ, ਉਹਦੇ ਵਿੱਚ ਹੀ ਉਹਨਾਂ ਨੇ ਤੀਜੀ ਦਾ ਰੇਟ ਪਹਿਲਾਂ ਹੀ ਐਡ ਕਰ ਲਿਆ ਹੁੰਦਾ ਹੈ ਤੇ ਤੁਹਾਡੇ ਦਿਮਾਗ ਨੂੰ ਇੱਕ ਮਾਇਆ ਜਾਲ ਵਿੱਚ ਫਸਾ ਦਿੱਤਾ ਜਾਂਦਾ ਹੈ। ਉਹ ਫ੍ਰੀ ਚੀਜ਼ ਕੋਈ ਗਿਫਟ ਨਹੀਂ ਹੁੰਦੀ, ਤੁਹਾਡੇ ਹੀ ਡਾਲਰਾਂ ਦੇ ਨਾਲ ਤੁਹਾਨੂੰ ਮਿਲਦੀ ਹੈ। Number 8, bundle deals, buy more, save more। ਤੁਸੀਂ ਸੋਚਦੇ ਹੋ ਕਿ ਜਿੰਨਾ ਜ਼ਿਆਦਾ ਆਪਾਂ ਇਕੱਠਾ ਖਰੀਦਾਂਗੇ, ਉਨੀ ਜ਼ਿਆਦਾ ਸਾਡੀ ਬਚਤ ਹੋਏਗੀ, ਪਰ ਅਸਲ ਦੇ ਵਿੱਚ ਤੁਸੀਂ ਆਪਣਾ ਜ਼ਿਆਦਾ ਖਰਚਾ ਕਰ ਲੈਂਦੇ ਹੋ। ਚੀਜ਼ਾਂ ਉਹ ਵੀ ਲਈ ਜਾ ਰਹੇ ਹੋ ਜਿਨ੍ਹਾਂ ਦੀ ਤੁਹਾਨੂੰ ਲੋੜ ਨਹੀਂ ਤੇ ਸਟੋਰ ਤੁਹਾਡੀ ਕੁਆਂਟੀਟੀ ਦੇ ਨਾਲ ਆਪਣਾ ਪ੍ਰੋਫਿਟ ਕਮਾ ਲੈਂਦਾ ਹੈ। Number 9, limited time offer, flash sale। ਜਿੱਥੇ ਮਰਜ਼ੀ ਚਲੇ ਜਾਓ, ਇਹ ਬੋਰਡ ਤੁਹਾਨੂੰ ਹਮੇਸ਼ਾ ਹੀ ਮਿਲੇਗਾ। ਇਹ ਐਕਚੁਅਲ ਦੇ ਵਿੱਚ ਤੁਹਾਡਾ ਇੱਕ ਫੋਮੋ ਕ੍ਰੀਏਟ ਕਰਦੇ ਨੇ, ਮਤਲਬ ਫੀਅਰ ਆਫ ਮਿਸਿੰਗ ਆਊਟ। ਤੁਹਾਨੂੰ ਲੱਗਦਾ ਹੈ ਕਿ ਅੱਜ ਜੇ ਇਹ ਚੀਜ਼ ਨਾ ਨਾ ਲਈ ਤਾਂ ਮੌਕਾ ਮੇਰੇ ਹੱਥੋਂ ਨਿਕਲ ਜਾਣਾ, ਪਰ ਇਹ ਆਫਰਸ ਰੋਜ਼ ਹੁੰਦੇ ਨੇ। ਸਿਰਫ ਪੈਕੇਜਿੰਗ ਬਦਲ ਕੇ, ਪੈਕੇਜਿੰਗ ਦੇ ਨਾਲ ਛੇੜਛਾੜ ਕਰਕੇ ਤੁਹਾਨੂੰ ਕਨਫਿਊਜ਼ ਕੀਤਾ ਜਾਂਦਾ ਹੈ। Number 10, anchor pricing, fake discount। Product ਦਾ ਅਸਲੀ ਪ੍ਰਾਈਸ ਹੁੰਦਾ $50, ਪਰ ਸਟੋਰ ਵਾਲੇ ਕੀ ਕਰਦੇ ਨੇ? $100 ਦਾ ਪ੍ਰਾਈਸ ਲਿਖ ਕੇ ਉੱਤੇ ਕਾਂਟਾ ਮਾਰ ਕੇ ਥੱਲੇ ਲਿਖ ਦੇਣਗੇ 49.99। ਤੁਸੀਂ ਸੋਚਦੇ ਹੋ ਕਿ 100 ਵਾਲੀ ਚੀਜ਼ 50 'ਚ ਮਿਲ ਰਹੀ ਹੈ, ਅੱਧੋ ਅੱਧ ਦੀ ਬਚਤ ਹੋ ਰਹੀ ਹੈ, ਪਰ ਅਸਲ 'ਚ ਇਹ ਇੱਕ ਮਾਇਆ ਜਾਲ ਹੁੰਦਾ ਡਿਸਕਾਊਂਟ ਦਾ, ਜਿਹੜਾ ਤੁਹਾਨੂੰ ਭਰਮਾਉਣ ਦੇ ਲਈ ਉਹਨਾਂ ਕੋਲੋਂ ਬਣਾਇਆ ਜਾਂਦਾ ਹੈ। ਪੁਆਇੰਟ ਨੰਬਰ 11 ਹੈ buy 1 get 1 free। ਤੁਸੀਂ ਸੋਚਦੇ ਹੋ ਕਿ ਇੱਕ ਚੀਜ਼ ਖਰੀਦਾਂਗੇ, ਦੂਜੀ ਚੀਜ਼ ਫ੍ਰੀ ਮਿਲ ਜਾਣੀ ਹੈ। ਇਦਾਂ ਦਾ ਕੁਝ ਨਹੀਂ ਹੁੰਦਾ। Stores ਆਪਣਾ ਪ੍ਰੋਫਿਟ ਕਮਾਉਣ ਵਾਸਤੇ ਬੈਠੇ ਨੇ, ਸੇਵਾ ਕਰਨ ਵਾਸਤੇ ਨਹੀਂ ਬੈਠੇ। ਅਸਲ ਵਿੱਚ ਜਿਹੜੀ ਪਹਿਲੀ ਚੀਜ਼ ਦਾ ਹੀ ਰੇਟ ਉਹਨਾਂ ਨੇ ਡਬਲ ਕਰ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਦੂਜੀ ਚੀਜ਼ ਦਾ ਪ੍ਰਾਈਸ ਆਲਰੇਡੀ ਇਨਕਲੂਡ ਹੁੰਦਾ ਹੈ। ਤੁਹਾਨੂੰ ਲੱਗਦਾ ਹੈ ਕਿ ਮੈਂ ਇੱਕ ਖਰੀਦੀ ਹੈ ਤੇ ਦੂਜੀ ਮੈਨੂੰ ਫ੍ਰੀ ਮਿਲ ਗਈ। Number 12, permanent sale board। ਹਰ ਸਟੋਰ 'ਚ ਹਮੇਸ਼ਾ ਸੇਲ, 70% ਆਫ, ਕਲੀਅਰੈਂਸ, ਇਦਾਂ ਦੇ ਬੋਰਡ ਹਮੇਸ਼ਾ ਹੀ ਤੁਹਾਨੂੰ ਲੱਗੇ ਮਿਲ ਜਾਣਗੇ। ਇਹ ਤੁਹਾਡੇ ਦਿਮਾਗ 'ਚ ਅਰਜੈਂਸੀ ਤੇ ਵੈਲਿਊ ਦਾ ਇੱਕ ਇਲੂਜਨ ਪੈਦਾ ਕਰਦੇ ਨੇ। ਅਸਲ 'ਚ ਤੁਹਾਨੂੰ ਰੋਜ਼ ਵਾਲੇ ਪ੍ਰਾਈਸ ਤੇ ਹੀ ਚੀਜ਼ ਮਿਲ ਰਹੀ ਹੁੰਦੀ ਹੈ, ਪਰ ਸਾਡੇ ਦਿਮਾਗ ਨੂੰ ਕਨਫਿਊਜ਼ ਕਰਕੇ ਇਹ ਜ਼ਬਰਦਸਤੀ ਆਪਣਾ ਸਮਾਨ ਸਾਡੀ ਟਰੋਲੀ 'ਚ ਰਖਾਉਂਦੇ ਨੇ ਤੇ ਸਾਡੀ ਜੇਬ ਦੇ ਵਿੱਚੋਂ ਡਾਲਰ ਕਢਵਾ ਲੈਂਦੇ ਨੇ। Emotion trap, music, smell, sampling। Number 13 ਤੇ ਆਪਣਾ ਆਂਦਾ ਜੀ ਫ੍ਰੀ ਸੈਂਪਲ, ਟਰੈਪ ਜਾਂ ਟਰੀਟ। ਤੁਸੀਂ ਕੋਸਕੋ 'ਚ ਗਏ ਹੋਵੋਗੇ, ਤੁਹਾਨੂੰ ਫ੍ਰੀ ਸੈਂਪਲ ਟੈਸਟ ਲਈ ਮਿਲਦੇ ਆ, ਕਈ ਵਾਰੀ ਚਾਕਲੇਟ ਸ਼ਾਪ ਤੇ ਮਿਲਦੇ ਆ। ਤੁਸੀਂ ਸਮਝਦੇ ਹੋ ਕਿ ਤੁਸੀਂ ਸਿਰਫ ਟੈਸਟ ਕਰ ਰਹੇ ਹੋ, ਪਰ ਸੈਂਪਲ ਤੋਂ ਬਾਅਦ ਤੁਹਾਡੇ ਉੱਤੇ ਇੱਕ ਪ੍ਰੈਸ਼ਰ ਜਿਹਾ ਬਣ ਜਾਂਦਾ। ਇਮੋਸ਼ਨਲੀ ਤੁਸੀਂ ਫੀਲ ਕਰਦੇ ਹੋ ਕਿ ਸਾਨੂੰ ਕੁਝ ਲੈਣਾ ਚਾਹੀਦਾ ਹੈ। ਫ੍ਰੀ ਸੈਂਪਲ ਦੇ ਨਾਮ ਤੇ 15-20 ਡਾਲਰ ਦਾ ਸਮਾਨ ਧੱਕੇ ਨਾਲ ਹੀ ਤੁਸੀਂ ਲੈ ਲੈਂਦੇ ਹੋ। ਨੰਬਰ 14, ਮਿਊਜ਼ਿਕ ਦਾ ਮੈਜਿਕ। ਸਲੋ ਮਿਊਜ਼ਿਕ ਤੁਹਾਨੂੰ ਸਲੋ ਚੱਲਦਾ ਰੱਖਦਾ ਹੈ। ਜ਼ਿਆਦਾ ਟਾਈਮ, ਜ਼ਿਆਦਾ ਪ੍ਰੋਡਕਟ ਕੰਟੈਕਟ ਤੇ ਜ਼ਿਆਦਾ ਸੇਲ।
ਮਿਊਜ਼ਿਕ ਤੁਹਾਡੇ ਸ਼ੋਪਿੰਗ ਰਿਦਮ ਨੂੰ ਕੰਟਰੋਲ ਕਰ ਲੈਂਦਾ ਹੈ। ਤੁਸੀਂ ਹੌਲੀ ਹੌਲੀ ਚੱਲਦੇ ਹੋ ਤੇ ਤੁਹਾਨੂੰ ਟਾਈਮ ਦਾ ਪਤਾ ਨਹੀਂ ਲੱਗਦਾ ਤੇ ਚੱਕ ਕੇ ਆਪਣੀ ਕਾਰਟ ਭਰ ਲੈਂਦੇ ਹੋ। ਅਗਲੀ ਵਾਰੀ ਜਦੋਂ ਸ਼ੋਪਿੰਗ ਕਰਨ ਜਾਣਾ, ਕੰਨਾਂ 'ਚ ਹੈੱਡਫੋਨ ਲਾ ਕੇ ਜਾਇਓ। Number 15, smell and fragrance psychology. Bakery ਦੀ ਖੁਸ਼ਬੂ ਜਾਣ ਬੁੱਝ ਕੇ ਸਟੋਰਾਂ ਵਿੱਚ ਛੱਡੀ ਜਾਂਦੀ ਹੈ। ਉਹ ਤੁਹਾਨੂੰ ਫਰੈਸ਼ ਫੀਲ ਕਰਾਉਂਦੇ ਰਹਿੰਦੇ ਨੇ ਤੇ ਤੁਸੀਂ ਖਾਣਾ ਜਾਂ ਸਨੈਕਸ ਜਾਣ ਬੁੱਝ ਕੇ ਲੈ ਲੈਂਦੇ ਹੋ ਤੇ ਸੈਂਟ ਤੁਹਾਡੇ ਮੂਡ ਨੂੰ ਸੈੱਟ ਕਰ ਦਿੰਦੀ ਹੈ ਤੇ ਤੁਸੀਂ ਉਹਨਾਂ ਦੇ ਕੰਟਰੋਲ ਵਿੱਚ ਆ ਜਾਂਦੇ ਹੋ। ਨੰਬਰ 16, ਲਾਈਟਿੰਗ ਐਂਡ ਕਲਰਸ ਦਾ ਖੇਡ। ਯੈਲੋ ਵਾਰਮ ਲਾਈਟ ਤੁਹਾਨੂੰ ਕੰਫਰਟ ਫੀਲ ਕਰਾਉਂਦੀ ਹੈ। ਵਾਈਟ ਸਪੋਟਲਾਈਟ ਤੁਹਾਨੂੰ ਅਟਰੈਕਟ ਕਰਦੀ ਏ ਸੇਲਸ ਰੈਕਸ ਵੱਲ। ਇਹ ਸਭ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਐਕਟੀਵੇਟ ਕਰਨ ਦਾ ਤਰੀਕਾ ਏ। Loyalty, membership and tracking. Number 17, loyalty card tracking system. ਤੁਸੀਂ ਸਮਝਦੇ ਹੋ ਕਿ ਤੁਸੀਂ ਇਹਨਾਂ ਦੇ ਲੋਇਲਟੀ ਕਾਰਡ ਲੈ ਕੇ ਆਪਣੇ ਪੁਆਇੰਟ ਇਕੱਠੇ ਕਰ ਰਹੇ ਹੋ, ਪਰ ਅਸਲ 'ਚ ਸਟੋਰ ਤੁਹਾਡੇ ਹਰ ਪ੍ਰੋਡਕਟ ਦੀ, ਤੁਹਾਡੇ ਟਾਈਮ ਦੀ, ਤੁਹਾਡੇ ਪ੍ਰੈਫਰੈਂਸ ਦੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਟਰੈਕ ਕਰ ਰਿਹਾ ਹੈ। ਅੱਗੇ ਤੋਂ ਤੁਹਾਨੂੰ ਉਹਦੇ ਹਿਸਾਬ ਨਾਲ ਪਰਸਨਲਾਈਜ਼ਡ ਐਡਸ ਭੇਜੀਆਂ ਜਾਣਗੀਆਂ, ਤੁਹਾਨੂੰ ਆਫਰ ਦਿੱਤੇ ਜਾਣਗੇ। ਤੁਹਾਡਾ ਸਾਰਾ ਡਾਟਾਬੇਸ, ਸਾਰੀ ਇਨਫੋਰਮੇਸ਼ਨ ਉਹਨਾਂ ਕੋਲ ਹੁੰਦੀ ਹੈ। ਨੰਬਰ 18, ਵੱਡੀ ਕਾਰਟ ਸਾਈਜ਼। ਸ਼ੋਪਿੰਗ ਕਾਰਟ ਪਹਿਲਾਂ ਵੱਡੀ ਨਹੀਂ ਸੀ ਹੁੰਦੀ, ਇਹ ਜਾਣਬੁੱਝ ਕੇ ਅੱਜ ਕੱਲ੍ਹ ਵੱਡੇ ਸਾਈਜ਼ ਦੀ ਬਣਾਈ ਗਈ ਹੈ। ਜਦੋਂ ਆਪਾਂ ਛੋਟੀ ਛੋਟੀ ਚੀਜ਼ਾਂ ਪਾਉਂਦੇ ਹਾਂ ਤਾਂ ਆਪਾਂ ਨੂੰ ਕਾਰਟ ਖਾਲੀ ਲੱਗਦੀ ਹੈ। ਜਦੋਂ ਆਪਣੀ ਕਾਰਟ ਜਾਂ ਆਪਣੀ ਟਰੋਲੀ ਖਾਲੀ ਹੁੰਦੀ ਹੈ, ਆਪਣੇ ਦਿਮਾਗ ਤੇ ਪ੍ਰੈਸ਼ਰ ਆਉਂਦਾ ਵੀ ਖਾਲੀ ਵਧੀਆ ਨਹੀਂ ਲੱਗ ਰਹੀ, ਆਪਾਂ ਇਹਨੂੰ ਹੋਰ ਭਰ ਲਈਏ। ਨੰਬਰ 19 'ਚ ਆਉਂਦਾ seasonal decorations, emotional trigger. Christmas, New Year, Thanksgiving, ਇਹਨਾਂ ਸਾਰੇ ਟਾਈਮਾਂ ਦੇ ਵਿੱਚ ਡੈਕੋਰੇਸ਼ਨ ਦੇ ਨਾਲ ਪੂਰੇ ਸਟੋਰ ਨੂੰ ਸਜਾਇਆ ਜਾਂਦਾ ਹੈ। ਉਹ ਤੁਹਾਨੂੰ ਇਮੋਸ਼ਨਲ ਬਣਾਉਂਦੇ ਨੇ, ਤੁਹਾਨੂੰ ਫੈਮਿਲੀ ਫੀਲਿੰਗ ਦਿੰਦੇ ਨੇ। ਤੁਸੀਂ ਤਿਉਹਾਰਾਂ ਦੇ ਮੂਡ ਵਿੱਚ ਤੁਸੀਂ ਜ਼ਿਆਦਾ ਸ਼ੋਪਿੰਗ ਕਰ ਜਾਂਦੇ ਹੋ। ਸਾਡੇ ਦਿਮਾਗ ਵਿੱਚ ਇਹ ਆਉਂਦਾ ਹੈ ਕਿ ਦੀਵਾਲੀ ਚੱਲ ਰਹੀ ਹੈ ਜਾਂ ਬਲੈਕ ਫਰਾਈਡੇ ਚੱਲ ਰਿਹਾ ਹੈ, ਸਾਨੂੰ ਕੁਝ ਲੈਣਾ ਚਾਹੀਦਾ ਹੈ। ਇਹ ਸਭ ਇਹਨਾਂ ਕੰਪਨੀਆਂ ਵੱਲੋਂ ਚਲਾਇਆ ਗਿਆ ਇੱਕ ਡਰਾਮਾ ਹੈ। ਕ੍ਰੋਸ ਸੈਲਿੰਗ ਸਟ੍ਰੈਟਜੀ, ਟੂਥਪੇਸਟ ਦੇ ਨਾਲ ਟੂਥਬ੍ਰਸ਼, ਕੈਚਅਪ ਦੇ ਨਾਲ ਫਰਾਈ, ਇਦਾਂ ਦੇ ਸੁਜੈਸ਼ਨ ਪੇਅਰ 'ਚ ਖਰੀਦਣ ਲਈ ਤੁਹਾਨੂੰ ਮਜਬੂਰ ਕਰਦੇ ਨੇ। ਸਟੋਰ ਤੁਹਾਡੇ ਲਈ ਪਹਿਲਾਂ ਹੀ ਆਪਣੀ ਪਲਾਨਿੰਗ ਬਣਾ ਕੇ ਰੱਖੀ ਹੋਈ ਹੈ ਸਟੋਰਾਂ ਨੇ ਕਿ ਤੁਹਾਨੂੰ ਉਹਨਾਂ ਨੇ ਕੀ ਕੀ ਵੇਚਣਾ ਹੈ ਤੇ ਉਹ ਆਪਣੇ ਪਲਾਨ ਦੇ ਵਿੱਚ ਸਕਸੈਸਫੁਲ ਹੁੰਦੇ ਨੇ ਤੇ ਆਪਾਂ ਬਿਨਾਂ ਕਿਸੇ ਕੰਟਰੋਲ ਤੋਂ ਆਪਾਂ ਉਹਨਾਂ ਦੇ ਜਾਲ ਵਿੱਚ ਫਸਦੇ ਜਾਂਦੇ ਹਾਂ। ਨੰਬਰ 21, ਮੈਂਬਰਸ਼ਿਪ ਫੀ, ਲੋਇਲਟੀ ਦਾ ਲੋਕ। ਕੋਸਕੋ ਵਰਗੇ ਸਟੋਰ ਨੇ ਤੁਹਾਨੂੰ ਜਾਣਬੁੱਝ ਕੇ ਮੈਂਬਰਸ਼ਿਪ ਕਾਰਡ ਦਿੰਦੇ ਨੇ। ਤੁਸੀਂ ਸੋਚਦੇ ਹੋ ਕਿ ਮੈਂਬਰਸ਼ਿਪ ਦੀ ਫੀਸ ਦਿੱਤੀ ਏ, ਹੁਣ ਸਾਨੂੰ ਸ਼ੋਪਿੰਗ ਕਰਨੀ ਪੈਣੀ ਏ ਤਾਂ ਕਿ ਆਪਾਂ ਮੈਂਬਰਸ਼ਿਪ ਦੀ ਫੀਸ ਰਿਕਵਰ ਕਰ ਲਈਏ। ਉਹ ਫੀਸ ਰਿਕਵਰ ਕਰਦੇ ਕਰਦੇ ਤੁਸੀਂ ਅਨਨੈਸੈਸਰੀ ਚੀਜ਼ਾਂ ਲੈ ਲੈਂਦੇ ਹੋ ਜਿਨ੍ਹਾਂ ਦੀ ਤੁਹਾਨੂੰ ਲੋੜ ਨਹੀਂ ਹੁੰਦੀ ਤੇ ਪੈਸਾ ਤੁਹਾਡਾ ਵੇਸਟ ਹੋ ਜਾਂਦਾ ਹੈ।
I don't understand. I'm so sorry. I wish I could do something, but I can't. I don't know.
ਹੁਣ ਆਪਾਂ ਪਹੁੰਚ ਗਏ ਹਾਂ ਉਸ ਪੁਆਇੰਟ ਤੇ ਵੀ ਤੁਸੀਂ ਬੇਵਕੂਫ ਨਹੀਂ, ਬਸ ਅਨਅਵੇਅਰ ਹੋ। ਤੁਸੀਂ ਸਮਾਰਟ ਹੋ, ਪਰ ਤੁਸੀਂ ਅਵੇਅਰ ਨਹੀਂ ਹੋ। ਸਟੋਰ ਤੁਹਾਡੇ ਇਮੋਸ਼ਨਸ, ਹੈਬਿਟ ਤੇ ਸਾਈਕੋਲੋਜੀ ਨੂੰ ਸਮਝ ਕੇ ਤੁਹਾਡੇ ਜੇਬ ਚੋਂ ਪੈਸੇ ਕੱਢ ਰਿਹਾ। ਅੱਜ ਤੋਂ ਬਾਅਦ ਤੁਸੀਂ ਇਹ ਮਿਸਟੇਕ ਨਹੀਂ ਕਰੋਗੇ। ਹਰ ਸ਼ਾਪਿੰਗ ਤੋਂ ਪਹਿਲਾਂ ਇੱਕ ਲਿਸਟ ਬਣਾ ਕੇ ਜਾਇਆ ਕਰੋ। ਧੱਕੇ ਨਾਲ ਜੇ ਤੁਹਾਨੂੰ ਕੋਈ ਸਮਾਨ ਵੇਚਣ ਦੀ ਕੋਸ਼ਿਸ਼ ਕਰ ਰਿਹਾ, ਇੰਪਲਸਿਵ ਬਾਇੰਗ ਤੋਂ ਬਚੋ। ਸੇਲ ਬੋਰਡ ਵੇਖ ਕੇ ਨਹੀਂ, ਸਮਝ ਕੇ ਖਰੀਦਿਆ ਕਰੋ। ਕਾਰਟ ਵਿੱਚ, ਆਪਣੀ ਟਰੋਲੀ ਦੇ ਵਿੱਚ ਸਿਰਫ ਉਹੀ ਚੀਜ਼ਾਂ ਪਾਓ ਜੋ ਤੁਸੀਂ ਪਲਾਨ ਕੀਤੀਆਂ ਹੋਈਆਂ ਨੇ। ਇਮੋਸ਼ਨਲ ਨਾ ਹੋਵੋ, ਲੋਜੀਕਲ ਬਣੋ। ਕਈ ਵਾਰੀ ਆਪਾਂ ਉਹ ਚੀਜ਼ਾਂ ਲੈਣ, ਜਿਹੜੀਆਂ ਚੀਜ਼ਾਂ ਲੈਣ ਲਈ ਆਪਾਂ ਸਟੋਰ 'ਚ ਜਾਂਦੇ ਹਾਂ, ਜਦੋਂ ਆਪਾਂ ਘਰ ਆ ਕੇ ਦੇਖਦੇ ਹਾਂ, ਉਹ ਚੀਜ਼ਾਂ ਤੇ ਲਈ ਨਹੀਂ, ਬਾਕੀ ਸਾਰਾ ਕੁਝ ਲੈ ਕੇ ਆ ਗਏ ਹਾਂ। ਜੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ, ਕਮੈਂਟ 'ਚ ਦੱਸੋ ਕਿ ਕਿਹੜੀ ਟ੍ਰਿਕ ਤੁਹਾਨੂੰ ਸਭ ਤੋਂ ਜ਼ਿਆਦਾ ਖਤਰਨਾਕ ਲੱਗੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਹੋਰ ਵੀ ਨੌਲੇਜ ਭਰੀ ਵੀਡੀਓ ਆ ਰਹੀਆਂ ਨੇ। ਸ਼ਾਪਿੰਗ ਸਮਝ ਕੇ ਕਰੋ। ਅਗਲੀ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ ਕਿ ਕਾਰ ਡੀਲਰਸ਼ਿਪ ਵਾਲੇ ਕਿਵੇਂ ਚਲਾਕੀ ਦੇ ਨਾਲ ਤੁਹਾਨੂੰ ਧੱਕੇ ਨਾਲ $1000 ਪੇਮੈਂਟ ਵਾਲੀ ਕਾਰ ਚੇਪ ਦਿੰਦੇ ਨੇ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।